ਤਣਾ ਮੋਤੀਨਗਰ ਦੀ ਪੁਲਿਸ ਵੱਲੋਂ ਬੀਤੇ ਦਿਨੀ ਹੋਏ ਗੁਰਜਿੰਦਰ ਸਿੰਘ ਨਾਮ ਦੇ ਵਿਅਕਤੀ ਦੇ ਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਇਸ ਕਤਲ ਕਾਰਨ ਦੇ ਤਿੰਨੇ ਮੁੱਖ ਮਲਜ਼ਮ ਕਾਬੂ ਕਰ ਲਏ ਗਏ ਨੇ ਕਾਬੂ ਕੀਤੇ ਗਏ ਤਿੰਨ ਮੁਲਜ਼ਮਾਂ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਐਸਆਈ ਵੀ ਸ਼ਾਮਲ ਹੈ ਜਿਸ ਦੇ ਵੱਲੋਂ ਦੋ ਹੋਰ ਸਾਥੀ ਸੁਖਵਿੰਦਰ ਤੇ ਰਵਿੰਦਰਪਾਲ ਦੇ ਨਾਲ ਮਿਲ ਕੇ ਇਸ ਵਿਅਕਤੀ ਦੇ ਕਤਲ ਨੂੰ ਅੰਜਾਮ ਦਿੱਤਾ ਗਿਆ ਤੇ ਸਬੂਤ ਮਟਾਉਣ ਦੀ ਨੀਅਤ ਦੇ ਨਾਲ ਉਸ ਦੀ ਲਾਸ਼ ਮਹਿੰਡਾ ਸਿਟੀ ਗੱਡੀ ਦੇ ਵਿੱਚ ਰੱਖ ਕੇ ਮੋਰਿੰਡਾ ਦੇ ਕੋਲ ਨਹਿਰ ਦੇ ਨਾਲ ਕੱਚੇ ਰਾਤੇ ਸੁੱਟ ਦਿੱਤਾ ਗਿਆ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਗਈ ਜਿਸ ਤੋਂ ਬਾਅਦ ਏਐਸਆਈ ਬੁਆ ਸਿੰਘ ਉਸ ਦੇ ਦੋ ਸਾਥੀਆਂ ਨੂੰ ਕਾਬੂ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ 16 4 2025 ਨੂੰ ਗੁਰਵਿੰਦਰ ਸਿੰਘ ਨਾਮ ਦੇ ਇਸ ਗੋਰਾ ਮਿਸਿੰਗ ਹੋਇਆ ਸੀਗਾ ਜਿਹਦੇ ਸਬੰਧੀ ਨਵੇਂ ਮੋਤੀ ਨਗਰ ਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਸਾਡਾ ਲੜਕਾ ਮਿਲ ਨਹੀਂ ਜਾ ਤੇ ਉੱਤੇ 21 ਚਾਰ ਨੂੰ ਮਿਸਿੰਗ ਦਾ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਕਰਨ ਤੋਂ ਬਾਅਦ ਦੌਰਾਨੀ ਤਫ਼ਤੀਸ਼ ਟੈਕਨੀਕਲ ਤਰੀਕੇ ਔਰ ਕੁਝ ਸੋਰਸਸ ਤੋਂ ਇਨਫੋਰਮੇਸ਼ਨ ਮਿਲਣ ਤੇ ਫਿਰ ਜਿਹੜੇ ਦੋ ਲੜਕੇ ਬੰਟੀ ਔਰ ਗਗਨ ਇਹਨਾਂ ਨੂੰ ਅਰੈਸਟ ਕੀਤਾ ਤੇ ਜਿੰਨਾ ਕੋ ਕੇ ਕਲੀਅਰ ਹੋਇਆ ਵੀ ਉਹ 16 ਚਾਰ ਨੂੰ ਹੀ ਇਹ ਸਾਰੇ ਇਕੱਠੇ ਬੈਠੇ ਕਿਤੇ दारूਗਰਾਂ ਪੀ ਰਹੇ ਸੀਗੇ ਤੇ ਰੋਲਵਰ ਨਾਲ ਇੱਕ ਐਸਾ ਹੀ ਗੁਆ ਸਿੰਘ ਉਹਦਾ ਰੋਲਵਰ ਸੀ ਤੇ ਹੱਸੇ ਮਖੌਲ ਦੇ ਰੋਲਵਰ ਦੇਖਦੇ ਦੇਖਦੇ ਗੋਲੀ ਚੱਲ ਗਈ ਤੇ ਜਿੱਦ ਨਾਲ ਗੁਰਿੰਦਰ ਸਿੰਘ ਗੋਰਾ ਜਿਹੜਾ ਗੁਰਿੰਦਰ ਸਿੰਘ ਗੋਰੇ ਦੇ ਗੋਲੀ ਲੱਗੀ ਉਹਦੀ ਡੈਥ ਹੋ ਗਈ ਤੇ ਇਹਨਾਂ ਨੇ ਉਹ ਇਨਫੋਰਮੇਸ਼ਨ ਦੱਸਣ ਦੀ ਬਜਾਏ ਉਹਨੂੰ ਚੱਕ ਕੇ ਤੇ ਆਪਣੀ ਕਾਰ ਚੁਪਾ ਕੇ ਅੱਗੇ ਨਹਿਰ ਤੇ ਸੋਟਾ ਐ ਸੰਬਰਾਲੇ ਤੋਂ ਅੱਗੇ ਮਰੰਡੇ ਵਾਲੀ ਸਾਈਡ ਨੂੰ ਨਹਿਰ ਤੇ ਸੋਤਾ ਹੈ ਜਿਸ ਤੇ ਜਦੋਂ ਇਹ ਸਾਰਾ ਕੇਸ ਸਟੇਸ ਹੋਇਆ ਤੇ ਉਹਨੂੰ ਉੱਥੋਂ ਵੀ ਭਟਾਇਆਪ ਕੀਤਾ ਗਿਆ ਉੱਥੋਂ ਦੇ ਲੋਕਲ ਪੁਲਿਸ ਨੇ ਉਸ ਦੀ ਉੱਥੇ ਪੋਸਟਮਾਰਟਮ ਕਰਵਾ ਕੇ ਦਸਤਾਖਰ ਕਰ ਦਿੱਤਾ ਸੀਗਾ ਆ ਉਹਦੀ ਉਹ ਪੋਸਟਮਾਰਟਮ ਰਿਪੋਰਟ ਉੱਥੋਂ ਹਾਸਲ ਕੀਤੀ ਗਈ ਬਾਕੀ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ ਤੇਜੀ ਦੇ ਵਿੱਚ ਕਤਲ ਦਾ ਮੁਕੱਦਮਾ ਜਿਹੜਾ ਦਰਜ ਕਰਕੇ ਤੇ ਉਹਦੇ ਵਿੱਚ ਨਾਲ ਉਹਨੂੰ ਅਰੈਸਟ ਕੀਤਾ ਔਰ ਅੱਗੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ। ਜੇਕਰ ਜਿਹੜਾ ਦੂਆ ਦੂਆ ਸੀਗਾ ਜੀ ਸਰ ਉਹਦੇ ਐਸਆਈ ਉਹਨੇ ਫਾਇਰ ਕਿੰਨਾ ਕੀਤਾ ਵਾ ਕਿਸ ਤਰ੍ਹਾਂ ਕੀਤਾ ਫਾਇਰ ਜਿਹੜਾ ਰਵਲਵਰ ਉਹਦਾ ਸੀਗਾ ਰਵਲਵਰ ਦਾ ਫਾਇਰ ਜਿਹੜਾ ਹੈਗਾ ਸੀਗਾ ਔਰ ਜਿਹੜਾ ਇੱਥੇ ਬੰਟੀ ਨਾਮ ਦਾ ਜਿਹੜਾ ਦੂਸਰਾ ਸ਼ਖਸ ਹੈਗਾ ਉਹਨੇ ਫਾਇਰ ਕੀਤਾ ਸੀ ਤੇ ਉਹਦੇ ਫਾਇਰ ਕਰਨ ਤੇ ਵਿੱਚ ਸੀ ਉਹ ਗੋਲੀ ਜਿਹੜੀ ਹੈਗੀ ਆ ਉਹ ਕੋਰੇ ਨੂੰ ਲੱਗੀ 47 ਕਿਸ ਤਰ੍ਹਾਂ ਸੀ ਜੀ ਨਹੀਂ ਇਹਦਾ ਆਪਣਾ ਪ੍ਰਾਈਵੇਟ ਲਿਸੈਂਸੀ ਵਾਪਰ ਜਿਹੜਾ ਮਿੱਤੇ ਕੋਲੀ ਉਮਰ ਕਿੰਨੀ ਹੈ ਉਹਦੀ ਉਮਰ 44 44 ਸਾਲ ਦੇ ਇਹਦੇ ਵੀ ਦੋ ਹੋਰ ਵੀ ਇਹਨਾਂ ਦੇ ਵੀ ਦੱਸਿਆ ਇੱਕ 50 52 ਸਾਲ ਦਾ 50 ਸਾਲ ਦੇ ਨੀਅਰ ਕੋਟ ਹੈਗੇ ਆ ਇੱਕ ਦੀ ਉਮਰ 45 ਸਾਲ ਦਾ ਦੂਸਰੇ ਦੋ ਜਣੇ ਆ ਗਏ 50 ਦੇ ਨੀਅਰ ਉਹਦਾ ਵੀ ਅਰੈਸਟ ਇਨਫੋਰਮੇਸ਼ਨ ਤੇ ਅਰੈਸਟ ਕੀਤਾ ਸੀ ਇਹ ਤੇ ਲੋਕਲੀ ਅਰੈਸਟ ਕੀਤਾ ਉਹਨੇ ਦੋਸਤੀ ਆਪਸ ਵਿੱਚ ਆਪਸ ਵਿੱਚ ਦੋਸਤੀ ਸੀ ਇੱਕ ਬਿਲਕੁਲ ਜਾਣਦੇ ਸੀਗੇ ਜਾਣਨ ਤੇ ਜਿਹੜਾ ਇਹਨਾਂ ਦੀ ਵੱਡੀ ਮਿਸਟੇਕਸ ਹੈ ਇਹ ਵੀ ਇਹਨਾਂ ਨੂੰ ਜਿਹੜਾ ਇਨਸੀਡੈਂਟ ਹੋਇਆ ਸੀ ਦੱਸਣਾ ਚਾਹੀਦਾ ਸੀ ਇਹਨਾਂ ਕਿ ਕਿਸੇ ਨੇ ਨਹੀਂ ਸਾਨੂੰ ਕਿਸੇ ਨੂੰ ਵੀ ਖਬਰ ਨਹੀਂ ਦਿੱਤੀ ਇਹਨੂੰ ਹਾਈਡ ਕੀਤਾ ਇਸੇ ਕਰਕੇ ਇਹਨਾਂ ਦੇ ਖਿਲਾਫ ਹੋਰ ਸੈਕਸ਼ਨਾਂ ਦਾ ਵਾਧਾ ਕਰਕੇ ਇਨਵੈਸਟਿਗੇਟ ਕੀਤਾ ਜਾ ਰਿਹਾ ਹੈ ਇਹਨਾਂ ਕੋਈ ਪਹਿਲਾਂ ਵੀ ਨਾਮ ਦੇ ਦਰਜੇ ਦਾ ਕੋਈ ਅੰਗਰੇਜ਼ ਪਹਿਲੇ ਵੀ ਹੋ ਰਿਹਾ ਨਹੀਂ ਇਹ ਤਾਂ ਮਰਡਰ ਹੈ ਤੇ ਵਿੱਚ ਕੋਈ ਕੋ ਚੋਰੀ ਤਾਂ ਹੈ ਨਹੀਂ ਉਹਦੇ ਵਿੱਚ ਪਹਿਲੇ ਮਾਮਲੇ ਦੇ ਸਬੂਤ ਜਾਂ ਕੁਝ ਆਉਂਗੇ ਮੈਂ ਇਹ ਤਾਂ ਜਸ ਚੱਲੇ ਰ ਮਰਡਰ ਕੇਸ ਦੇ ਵਿੱਚ ਅਨਵਿਸਟਿਗੇਟ ਕੀਤਾ ਜਾ ਰਿਹਾ ਹੈ